ਭਗਤ ਰਵਿਦਾਸ ਜੀ। ਪ੍ਰਕਾਸ਼ ਸਮਾਂ 1378 ਈਸਵੀ, ਕਾਸ਼ੀ, ਉੱਤਰ ਪ੍ਰਦੇਸ਼। ਪਿਤਾ ਰਾਮੂ ਉਰਫ ਮਾਨਦਾਸ ਜੀ, ਮਾਤਾ ਧੁਰਬੀਨੀਆ ਕਰਮਾ ਦੇਵੀ ਉਰਫ ਦਿਆਰੀ ਜੀ। ਗੁਰੂ ਦੀਖਿਆ ਰਾਮਾਨੰਦ ਜੀ ਪਾਸੋਂ, ਕਿੱਤਾ ਚਮੜੇ ਦਾ ਕੰਮ। 40 ਸ਼ਬਦ 16 ਰਾਗਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀ ਦਰਜ। ਅੰਤਮ ਸਮਾਂ 1529 ਈਸਵੀ, ਕਾਸ਼ੀ ਵਿਖੇ। ਕੁੱਲ ਆਯੂ 151 ਸਾਲ। ਮੁੱਖ ਉਪਦੇਸ਼: ਊਚ ਨੀਚ, ਜਾਤ ਪਾਤ ਦੇ ਵਿਤਕਰੇ ਨੂੰ ਦੂਰ ਕਰਕੇ ਇੱਕ ਅਕਾਲ ਪੁਰਖ ਨਾਲ ਜੋੜਿਆ। ਕਿਸੇ ਵੀ ਨਾਲ ਭੇਦ ਭਾਵ ਨਹੀਂ ਕਰਨਾ ਚਾਹੀਦਾ। ਸੰਤ, ਭਗਤ ਤੇ ਗੁਰੂ ਸਾਹਿਬ ਵਿੱਚ ਕੋਈ ਫਰਕ ਨਹੀਂ ਹੁੰਦਾ, ਕਿਉਂਕਿ ਜਿਨ੍ਹਾਂ ਦੀ ਵੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਉਹ ਗੁਰੂ ਹੀ ਹੈ, ਕਿਉਂਕਿ ਬਾਣੀ ਗੁਰੂ ਹੈ ਤੇ ਗੁਰੂ ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ।